ਗੁੱਡ ਮਾਰਨਿੰਗ ਸਾਰਿਆਂ ਨੂੰ। ਮੈਂ ਡੈਨੀਅਲ ਸਿੱਧੂ, ਜ਼ਿਲ੍ਹਾ ਪ੍ਰਧਾਨ, ਕ੍ਰਿਸਚਨ ਯੁਵਾ ਮੋਰਚਾ ਪੰਜਾਬ। ਮੈਂ ਤੁਹਾਨੂੰ ਸਾਰਿਆਂ ਨੂੰ ਔਰ ਖਾਸ ਕਰਕੇ ਸਾਡੇ ਹਿੰਦੂ ਭਾਈਚਾਰੇ ਨੂੰ ਅਯੋਧਿਆ ਵਿੱਚ ਪ੍ਰਭੂ ਸ੍ਰੀ ਰਾਮ ਜਨਮ ਭੂਮੀ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੀ ਸਮੂਹ ਇਲਾਕਾ ਨਿਵਾਸੀਆਂ ਨੂੰ ਔਰ ਪੂਰੇ ਦੇਸ਼ ਭਰ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਕਿਉਂਕਿ ਸਾਡਾ ਪੰਜਾਬ ਦੇਸ਼ ਦੇ ਪ੍ਰਦੇਸ਼ ਜਿਹੜਾ ਆ, ਆਪਸੀ ਭਾਈਚਾਰਕ ਸਾਂਝ ਦਾ ਪ੍ਰਤੀਕ ਰਿਹਾ ਹੈ। ਔਰ ਅਸੀਂ ਸਾਰੇ ਹੀ ਇਹ ਜਿਹੜਾ ਕੋਈ ਵੀ ਤਿਉਹਾਰ ਹੁੰਦੇ ਨੇ ਜਾਂ ਖੁਸ਼ੀਆਂ ਨੇ, ਗਮੀਆਂ ਨੇ, ਅਸੀਂ ਮਿਲ ਕੇ ਮਨਾਉਂਦੇ ਹਾਂ, ਕਿਉਂਕਿ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਮਾਨ ਭਾਈਚਾਰਾ, ਈਸਾਈ ਭਾਈਚਾਰਾ, ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਵੀ ਜਿਹੜੇ ਆਪਸੀ ਰਿਲੇਸ਼ਨ ਜਿਹੜੇ ਬਣਾਏ ਨੇ। ਔਰ ਮੇਰੇ ਹਿੰਦੂ ਭਾਈਚਾਰੇ ਦੇ ਨਾਲ ਜਿਸ ਤਰ੍ਹਾਂ ਕਲਾਨੌਰ ਦੇ ਵਿੱਚ, ਧਿਆਨਪੁਰ ਦੇ ਵਿੱਚ, ਬਟਾਲੇ ਦੇ ਵਿੱਚ, ਗੁਰਦਾਸਪੁਰ, ਧਾਰੀਵਾਲ ਔਰ ਅ, ਬਾਹਰ ਜੇ ਐਂਡ ਕੇ ਦੇ ਵਿੱਚ ਮੇਰੇ ਹਿੰਦੂ ਭਾਈਚਾਰੇ ਦੇ ਨਾਲ ਬਹੁਤ ਵਧੀਆ ਰਿਲੇਸ਼ਨ ਨੇ, ਪਰਿਵਾਰਕ ਰਿਲੇਸ਼ਨ ਨੇ। ਔਰ ਖਾਸ ਕਰਕੇ ਸਾਡੇ ਧਾਰੀਵਾਲ ਤੋਂ ਰਜੇਸ਼ ਪੰਡਤ ਜੀ ਮੇਰੇ ਭਰਾ ਨੇ ਔਰ ਆਏ ਦਿਨ ਉਹ ਮਸੀਹ ਭਾਈਚਾਰੇ ਦੀਆਂ ਖਬਰਾਂ ਵੀ ਜਿਹੜੀਆਂ ਲਗਾਉਂਦੇ ਰਹਿੰਦੇ ਨੇ। ਔਰ ਮੈਂ ਉਹਨਾਂ ਸਭਨਾਂ ਨੂੰ ਇਸ ਸ਼ੁਭ ਅਵਸਰ ਦੀਆਂ, ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਦੀ ਇੱਕ ਵਾਰ ਫਿਰ ਤੋਂ ਸਾਰੇ ਪਰਿਵਾਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਇਹ ਸ਼ੁਭ ਅਵਸਰ ਸਾਡੇ ਸਾਰਿਆਂ ਦੇ ਲਈ ਆਪਸੀ ਮੇਲ ਮਿਲਾਪ ਔਰ ਖੁਸ਼ੀਆਂ ਲੈ ਕੇ ਆਏ। ਔਰ ਜਿਸ ਤਰ੍ਹਾਂ ਅਸੀਂ ਸ਼ੁਰੂ ਤੋਂ ਆਪਸੀ ਮੇਲ ਮਿਲਾਪ ਦੇ ਰਹਿੰਦੇ ਹਾਂ, ਉਸੇ ਤਰ੍ਹਾਂ ਰਹੀਏ। राम मंदिर के इस शुभ अवसर पर सभी को ढेर सारियाँ शुभकामनाएं मेरी तरफ से और मेरे परिवार के और मेरे संगठन की तरफ से। मैं सभी को ਜਿਹੜਾ है लाख लाख इस शुभ अवसर की मुबारकबाद देता हूँ।